ਬੁਰੇ ਵਕਤ 'ਚ ਦਿਲ ਨੂੰ ਸਕੂਨ ਦੇਣ ਵਾਲੀਆਂ ਗੱਲਾਂ। ਟੈਨਸ਼ਨ, ਡਿਪਰੈਸ਼ਨ ਔਰ ਬੇਚੈਨ ਇਨਸਾਨ ਉਦੋਂ ਹੀ ਹੁੰਦਾ ਹੈ ਜਦੋਂ ਉਹ ਖੁਦ ਲਈ ਘੱਟ ਅਤੇ ਦੂਜਿਆਂ ਲਈ ਜ਼ਿਆਦਾ ਸੋਚਦਾ ਹੈ। ਉਮੀਦ ਅਤੇ ਟੈਨਸ਼ਨ ਦਾ ਬੜਾ ਵੱਡਾ ਕਾਰਨ ਹੈ। ਆਪਣੀ ਗੁਰਬਾਣੀ ਵਿੱਚ ਵੀ ਲਿਖਿਆ ਹੈ, ਉਮੀਦ ਕੇਵਲ ਖੁਦ ਤੇ ਕਰੋ, ਕਿਸੇ ਹੋਰ ਤੇ ਨਹੀਂ। ਖੁਸ਼ ਰਹਿਣਾ ਹੈ ਤਾਂ ਇਹ ਪੰਜ ਗੱਲਾਂ ਧਿਆਨ ਰੱਖੋ। ਨੰਬਰ ਇੱਕ, ਆਪਣੇ ਗੁਜ਼ਰੇ ਹੋਏ ਸਮੇਂ ਨੂੰ ਭੁੱਲ ਜਾਓ। ਨੰਬਰ ਦੋ, ਆਉਣ ਵਾਲੇ ਸਮੇਂ ਨੂੰ ਖੁੱਲ੍ਹ ਕੇ ਜੀਓ। ਨੰਬਰ ਤਿੰਨ, ਭਵਿੱਖ ਦੀ ਚਿੰਤਾ ਕਦੇ ਨਾ ਕਰੋ। ਨੰਬਰ ਚਾਰ, ਖੁਦ ਦੀ ਤੁਲਨਾ ਦੂਜਿਆਂ ਨਾਲ ਕਰਨੀ ਬੰਦ ਕਰੋ। ਨੰਬਰ ਪੰਜ, ਆਪਣੇ ਕੰਮਾਂ ਨੂੰ ਟਾਲਣਾ ਬੰਦ ਕਰੋ। ਨੰਬਰ ਛੇ, ਜ਼ਿੰਦਗੀ ਮੇ ਇੱਕ ਹੀ ਨਿਯਮ ਰੱਖੋ, ਸਿੱਧਾ ਬੋਲੋ, ਸੱਚ ਬੋਲੋ ਅਤੇ ਮੂੰਹ ਤੇ ਬੋਲੋ। ਅਤੇ ਜੋ ਆਪਣੇ ਹੋਣਗੇ ਉਹ ਸਮਝ ਜਾਣਗੇ ਅਤੇ ਜੋ ਨਾਮ ਦੇ ਹੋਣਗੇ ਉਹ ਦੂਰ ਜਾਣਗੇ। ਕਦੀ-ਕਦੀ ਆਪਾਂ ਬਿਨਾਂ ਕੋਈ ਗਲਤੀ ਕੀਤੇ ਬੁਰੇ ਬਣ ਜਾਂਦੇ ਹਾਂ, ਕਿਉਂਕਿ ਜਿੱਦਾਂ ਲੋਕ ਚਾਹੁੰਦੇ ਨੇ ਤੁਸੀਂ ਉੱਦਾਂ ਹੀ ਕਰਦੇ ਹੋ। ਕੈਲੰਡਰ ਹਮੇਸ਼ਾ ਤਰੀਕ ਨੂੰ ਬਦਲਦਾ ਹੈ, ਪਰ ਇੱਕ ਦਿਨ ਇਹੋ ਜਿਹੀ ਤਰੀਕ ਆਵੇਗੀ ਕਿ ਜੋ ਕੈਲੰਡਰ ਨੂੰ ਹੀ ਬਦਲ ਦੇਵੇਗੀ। ਇਸੇ ਲਈ ਸਬਰ ਕਰੋ, ਵਕਤ ਹਰ ਕਿਸੇ ਦਾ ਆਉਂਦਾ ਹੈ, ਬਸ ਮਿਹਨਤ ਕਰਦੇ ਰਹੋ। ਪਰਮਾਤਮਾ ਸਿਰਫ ਸਾਨੂੰ ਦਿਸ਼ਾ ਦਿਖਾ ਸਕਦਾ ਹੈ, ਉਸ ਤੇ ਚੱਲਣਾ ਸਾਡਾ ਕੰਮ ਹੈ। ਅਗਰ ਤੁਸੀਂ ਚੱਲਣਾ ਨਹੀਂ ਜਾਣਦੇ ਤਾਂ ਰੱਬ ਨੂੰ ਦੋਸ਼ ਦੇਣਾ ਵੀ ਬੇਕਾਰ ਹੈ। ਕਾਮਯਾਬੀ ਦੇ ਦਰਵਾਜ਼ੇ ਉਹਨਾਂ ਵਾਸਤੇ ਖੁੱਲ੍ਹਦੇ ਨੇ ਜੋ ਖਟਖਟਾਉਣ ਦੀ ਤਾਕਤ ਰੱਖਦੇ ਹਨ। ਤੁਸੀਂ ਜਿਸ ਨਜ਼ਰ ਨਾਲ ਦੁਨੀਆ ਨੂੰ ਦੇਖੋਗੇ, ਤੁਹਾਨੂੰ ਦੁਨੀਆ ਵੈਸੀ ਹੀ ਨਜ਼ਰ ਆਵੇਗੀ। ਜ਼ਿੰਦਗੀ ਦੇ ਵਿੱਚ ਤੂਫਾਨ ਦਾ ਆਉਣਾ ਜ਼ਰੂਰੀ ਹੈ, ਕਿਉਂਕਿ ਫੇਰ ਹੀ ਪਤਾ ਚੱਲਦਾ ਹੈ ਕੌਣ ਤੁਹਾਡਾ ਹੱਥ ਫੜਦਾ ਹੈ ਅਤੇ ਕੌਣ ਛੱਡਦਾ ਹੈ। ਮੰਨਿਆ ਕਿ ਸੰਘਰਸ਼ ਦੇ ਦਿਨ ਕਠਿਨ ਅਤੇ ਤਕਲੀਫਾਂ ਭਰੇ ਹਨ, ਪਰ ਤੂੰ ਖੁਦ ਤੇ ਭਰੋਸਾ ਰੱਖ, ਇਹ ਦਿਨ ਵੀ ਟਲ ਜਾਣਗੇ। ਇਹੋ ਦਿਨ ਤੁਹਾਨੂੰ ਜ਼ਿੰਦਗੀ 'ਚ ਮਜ਼ਬੂਤ ਬਣਾਉਣਗੇ। ਬੀਤੇ ਹੋਏ ਕੱਲ੍ਹ ਨੂੰ ਬਦਲਿਆ ਨਹੀਂ ਜਾ ਸਕਦਾ। ਅਗਰ ਤੁਸੀਂ ਅੱਜ ਤੇ ਧਿਆਨ ਦਿਓ ਤਾਂ ਕੱਲ੍ਹ ਜ਼ਰੂਰ ਬਦਲਿਆ ਜਾ ਸਕਦਾ ਹੈ। ਹਰ ਕੰਮ ਨੂੰ ਤਿੰਨ ਥਾਵਾਂ ਤੋਂ ਗੁਜ਼ਰਨਾ ਹੁੰਦਾ ਹੈ: ਉਪਹਾਰ, ਵਿਰੋਧ ਅਤੇ ਸੰਸਕ੍ਰਿਤ। ਇਸ ਗੱਲ ਦਾ ਇਤਿਹਾਸ ਗਵਾਹ ਹੈ ਕਿ ਆਪਾਂ ਸਮਾਜ ਤੋਂ ਵੱਖਰਾ ਕੁਝ ਸੋਚਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਣਾ ਮਜ਼ਾਕ ਬਣਦਾ ਹੈ ਅਤੇ ਬਾਅਦ ਵਿੱਚ ਵਿਰੋਧ ਕੀਤਾ ਜਾਂਦਾ ਹੈ ਅਤੇ ਅੰਤ ਵਿੱਚ ਉਹਨੂੰ ਸਵੀਕਾਰ ਕਰ ਲੈਂਦੇ ਹਨ। ਇਸ ਲਈ ਅਗਰ ਤੁਸੀਂ ਸਹੀ ਹੋ ਤਾਂ ਆਪਣਾ ਕੰਮ ਕਰਦੇ ਜਾਓ ਅਤੇ ਸਮਾਜ ਦੇ ਬਾਰੇ ਸੋਚ-ਸੋਚ ਕੇ ਆਪਣਾ ਲਕਸ਼ਯ ਨਾ ਛੱਡੋ ਅਤੇ ਨਵੇਂ ਕੰਮ ਦਾ ਵਿਰੋਧ ਕਰਨਾ ਸਮਾਜ ਦਾ ਕੰਮ ਹੈ। ਆਪਣਾ ਇਹ ਸਮਾਜ ਹਮੇਸ਼ਾ ਇਹ ਕੰਮ ਕਰਦਾ ਹੈ ਅਤੇ ਅੱਗੇ ਵੀ ਕਰਦਾ ਰਹੇਗਾ। ਅਤੇ ਤੁਸੀਂ ਸਮਾਜ ਦੇ ਬਾਰੇ ਸੋਚ ਕੇ ਆਪਣਾ ਟਾਈਮ ਬਰਬਾਦ ਨਾ ਕਰੋ, ਆਪਣਾ ਕੰਮ ਕਰੋ। ਆਪਣੀ ਜ਼ਿੰਦਗੀ ਦੇ ਫੈਸਲੇ ਸਮਾਜ ਤੇ ਛੱਡੋਗੇ ਤੇ ਆਪਣਾ ਨਵਾਂ ਕੰਮ ਕਿੱਦਾਂ ਕਰੋਗੇ?